ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਅੱਜ ਬਣਾਉਣਾ ਆ ਬਲੌਗ ਤੇ ਗਰਮੀ ਤੁਹਾਨੂੰ ਪਤਾ ਹੀ ਆ, ਇੰਜੋਏ ਕਰੀ ਜਾਂਦੇ ਸਾਰੇ। ਤੇ ਆ ਇੱਕ ਗੱਲ ਕਰਾਂਗੇ ਆਪਾਂ ਅੱਜ, ਜਿਹੜਾ ਉਹ ਡਰਾਈਵਰ ਆ ਟਰੱਕ ਵਾਲਾ ਜਿਹਦੇ ਗੋਲੀ ਮਾਰਤੀ ਹੈ ਨਾ, ਕਿੰਨਾ ਮਾੜਾ ਕੰਮ ਕੀਤਾ ਵਿਚਾਰੇ ਨੂੰ ਗੋਲੀ ਮਾਰ ਕੇ ਮਾਰਤਾ। ਤੇ ਕੁਛ ਰਹੀਸਾਂ ਨੇ, ਕੁਛ ਜਿਹਦੀ ਜੇਬ 'ਚ ਅਸਲਾ ਆ ਵੋਟਾਂ ਦੇ ਦੌਰਾਨ। ਤੇ ਚਲੋ ਆਪਾਂ ਅੱਜ ਦਾ ਬਲੌਗ ਵੀ ਬਣਾਉਂਦੇ ਆ ਜਿੰਨਾ ਬਣ ਸਕਦਾ ਆ, ਤੇ ਤੁਹਾਨੂੰ ਅੱਜ ਰੌਣਕ ਮੇਲਾ ਵੀ ਦਿਖਾਲਦੇ ਆ, ਸੋਮਵਾਰ ਆ। ਤੇ ਚਲੋ ਠੀਕ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਬੱਸ ਅੱਡੇ ਪਹੁੰਚ ਗਏ ਆ ਨਕੋਦਰ, ਕਿਉਂਕਿ ਫਗਵਾੜੇ ਮੈਂ ਪੂਰੇ ਪੂਰੇ ਟਾਈਮ ਨਾਲ ਹੀ ਜਾਂਦਾ ਹੁੰਦਾ ਆ। ਫਟਾਫਟ ਬੱਸ 'ਚ ਚੜ੍ਹੇ ਆ, ਆ ਗਏ ਆ ਇੱਥੇ। ਟਿਕਟਾਂ ਕੱਟ ਲਈਆਂ, ਕਿਉਂਕਿ ਬੱਸ ਦੇ ਵਿੱਚ ਚੱਲਦੀ ਜੇ ਤਾਂ ਕੀ ਵੀਡੀਓ ਬਣਾਉਣੀ, ਕੋਈ ਇਤਰਾਜ਼ ਕਰੇ ਕਿ ਮੇਰੀ ਬਣਾਉਂਦਾ ਹੈ ਨਾ।
Women.
ਠੀਕ ਹੈ ਨਾ। ਤੇ ਆਹ ਬੰਦਾ ਸਾਡਾ ਦੇਖੋ, ਸਾਡੇ ਕੋਲ ਟਿਕਟਾਂ ਵੀ ਹੈ ਨਹੀਂ ਗਰੀਬ ਕੰਪਨੀ ਤੋਂ। ਟਿਕਟਾਂ ਵੀ 15 ਵਾਲੀ 10 ਵਾਲੀ ਬਣਾ ਲਈਦੀ ਆ, 10 ਵਾਲੀ 20 ਦੀ ਬਣਾ ਲਈਦੀ ਆ, 30 ਵਾਲੀ 25 ਦੀ ਬਣਾ ਲਈਦੀ ਆ। ਇੱਦਾਂ ਬਣਾ ਬਣਾ ਕੇ ਟਾਂਕਾ ਲਾ ਲਈਦਾ। ਨਾ ਭਰਾਵਾ, ਟਾਂਕਾ ਟੂੰਕਾ ਤੇ ਕੀ ਲਾਉਣਾ, ਆਪਦੇ ਪੈਸੇ ਹੀ ਨਹੀਂ ਪੂਰੇ ਹੁੰਦੇ ਤੇ ਤੇਲ ਦੇ ਹੀ ਨਹੀਂ ਪੂਰੇ ਹੁੰਦੇ, ਹੈ ਨਾ। ਬਾਕੀ ਚਲੋ ਸਾਡਾ ਵੀ ਹੁਣ ਇੱਥੇ ਟਾਈਮ ਲੱਗਣ ਲੱਗਾ, ਗੱਡੀ ਲਾਉਂਦੇ ਆ ਕਾਊਂਟਰ 'ਤੇ, ਚਾਹ ਪਾਣੀ ਪੀਂਦੇ ਆ। ਤੇ ਜਿਹੜਾ ਬੰਦਾ ਗੋਲੀ ਨਾ ਮਾਰਿਆ ਆੜ੍ਹਤੀਏ ਨੇ, ਹੈ ਨਾ, ਮੈਂ ਪੂਰੀ ਖਬਰ ਹਜੇ ਸੁਣਨੀ ਆ। ਮੈਂ ਪੂਰੀ ਖਬਰ ਸੁਣ ਕੇ ਉੱਤੇ ਤੁਹਾਨੂੰ ਦੱਸਦਾ ਕਿੰਨਾ ਮਾੜਾ ਕੰਮ ਆ ਕਿਸੇ ਬੰਦੇ ਨੂੰ, ਕਿਸੇ ਗਰੀਬ ਬੰਦੇ ਨੂੰ ਤੁਸੀਂ ਬਦਮਾਸ਼ੀ ਕਰਕੇ ਦਿਖਾ ਲੈਣੀ। ਤੇ ਬਰਾਬਰ ਦੇ ਹੋ ਕੇ ਟੱਕਰੋ ਨਾ, ਅਗਲੇ ਨੂੰ ਪਤਾ ਲੱਗਦਾ, ਬਰਾਬਰ ਦੇ ਹੋ ਕੇ ਨਹੀਂ ਟੱਕਰਨਾ। ਚਲੋ ਕਰਦੇ। ਹਾਂਜੀ, ਆਪਾਂ ਨਕੋਦਰੋਂ ਤੁਰ ਪਏ ਆ, ਟਿਕਟਾਂ ਟੁਕਟਾਂ ਕੱਟਣ ਦੀ ਤਿਆਰੀ ਆ। ਸਵਾਰੀ ਸਵੂਰੀ ਯਾਰ ਹੈ ਨਹੀਂ ਗੀ, ਗਰਮੀ ਦਾ ਬੁਰਾ ਹਾਲ ਆ, ਲੋਕ ਹੁਣ ਤੁਹਾਨੂੰ ਪਤਾ ਗਰਮੀ 'ਚ ਕੌਣ ਨਿਕਲਦਾ। ਤੇ ਤਿਆਰੀ ਆ ਹੁਣ ਫਗਵਾੜੇ ਵੱਲ ਦੀ, ਦੇਖਦੇ ਆ ਰਾਹ 'ਚ ਸਵਾਰੀ ਮਿਲਦੀ ਕਿ ਨਹੀਂ ਮਿਲਦੀ ਆ। ਆਪਾਂ ਨਕੋਦਰੋਂ ਲੱਗੇ ਆ ਨਿਕਲਣ, ਚਲੋ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਫੇਰ ਆਪਾਂ ਪਹੁੰਚ ਗਏ ਇੱਕ ਵਾਰੀ ਫਗਵਾੜੇ। ਪ੍ਰਾਈਵੇਟਾਂ ਦਾ ਆਉਂਦੀਆਂ ਖਾਲੀ, ਸਰਕਾਰੀ ਨੂੰ ਦੇਖੋ ਰੌਣਕ ਮੇਲਾ। ਸਵਾਰੀ ਸੂਰੀ ਸਾਨੂੰ ਤਾਂ ਬੱਸਾਂ ਨੂੰ ਪ੍ਰਾਈਵੇਟਾਂ ਦੇ ਤਾਂ ਕਿਤੇ ਭਾਗ ਖੁੱਲਦੇ ਆ। ਪਹੁੰਚ ਗਏ ਆ, ਛਬੀਲ ਪੀਤੀ ਆ ਅੱਜ, ਰਾਹ 'ਚ ਛਬੀਲ ਲੱਗੀ ਉਹ ਆ। ਹੁਣ ਜੂਨ ਮਹੀਨਾ ਆ ਗਿਆ, ਮਹਾਰਾਜ ਦੀ ਪੰਜਾਬ ਤੇ ਇੰਨੀ ਕਿਰਪਾ ਆ, ਹੁਣ ਦੇਖਿਓ ਤਾਂ ਛਬੀਲਾਂ ਲੱਗਦੀਆਂ, ਲੰਗਰ ਲੱਗਦੇ, ਹਨਾ। ਜੂਨ ਮਹੀਨੇ ਸਾਰਿਆਂ ਨੂੰ ਪਤਾ ਹੀ ਹੈ ਕੀ ਹੋਇਆ ਸੀ। ਆਹ ਦੇ
ਖਿੱਚ ਨੂੰ ਕਰਕੇ, ਲੜਾਈ ਲੜੂਈ ਕਰਕੇ ਮੈਂ ਇੱਕ ਅੱਧੀ ਪੇਟੀ ਲਾ ਬੋਤਲ ਲਾ।
ਹੈਂ, ਆ ਮੈਂ ਕੋਲ ਪਾਈਆ ਰੱਖਿਆ। ਇਹ ਕਿਹੜਾ ਬ੍ਰਾਂਡ ਪੀਂਦਾ ਤੁਸੀਂ?
ਦੇਸੀ।
ਦੇਸੀ ਬ੍ਰਾਂਡ ਆ।
ਘਰ ਦੀ ਗੱਡੀ ਹੋ।
ਤੁਸੀਂ ਸ਼ਰੇਆਮ ਡੈਸ਼ਬੋਰਡ ਤੇ ਰੱਖੀ ਹੋਆ।
ਹੁਣ ਸਵਾਰੀਆਂ ਉਤਰ ਗਈਆਂ, ਫ੍ਰੀ ਹੋ ਗਏ।
ਹਾਂ।
ਰੋਟੀ ਖਾਣ ਲੱਗੇ ਹੁਣ ਇੱਕ ਇੱਕ।
ਸਿਪ ਸਿਪ ਪੀ ਜਾਣੀ ਹੈ।
ਇੱਕ ਇੱਕ ਸ਼ਾਟ ਮਾਰ ਕੇ ਤੇ ਰੋਟੀ ਖਾ ਕੇ ਪੈ ਜਾਣਾ।
ਸ਼ਾਟ ਮਾਰ ਕੇ। ਛਬੀਲ ਦਾ ਪਾਣੀ ਆ ਭਰਾਵਾ। ਚਲੋ ਬੈੱਡ ਬਣਾਇਆ ਲੱਗੇ ਆ ਸੌਣ। ਘੰਟਾ ਹੀ ਹੋ ਗਿਆ ਤਕਰੀਬਨ। ਮੈਂ ਥੋੜ੍ਹਾ ਕੰਮ ਗਿਆ ਸੀਗਾ, ਹੁਣ ਵਿਹਲਾ ਹੋਇਆ। ਆ ਫਿਲਮਾਂ ਜਿਹੀਆਂ ਲਾਉਣ ਲੱਗੇ ਆ, ਹੈਗੀਆਂ ਤੇ ਇਲੀਗਲ ਆ, ਪਰ ਗਰਮੀ ਆ ਯਾਰ, ਡਰਾਈਵਰ ਤੋਂ ਵਿਚਾਰੇ ਦਾ ਔਖਾ ਆ। ਇੰਨੀ ਧੁੱਪ 'ਚ ਸਿੱਧੀ ਧੁੱਪ ਪੈਂਦੀ ਤੁਹਾਨੂੰ, ਰਿਫਲੈਕਟ ਹੋ ਕੇ 40 ਡਿਗਰੀ temprature ਰਿਫਲੈਕਟ ਹੋ ਕੇ 80 ਡਿਗਰੀ ਪੈਂਦਾ। ਤੇ ਆ ਦਿਖਾ ਲਿਓ, ਆ ਦਿਖਾ ਲਾ, ਦੇਖੋ ਫਿਲਮ। ਇਹਨਾਂ ਸ਼ੀਸ਼ੇ ਨਾਲ ਥੋੜ੍ਹਾ ਬਚਾਅ ਆ, ਜਦੋਂ ਕਿਤੇ ਕੋਈ ਅਫਸਰ ਖੜਾ ਆ, ਥੋੜ੍ਹਾ ਇਹਨੂੰ ਫੋਲਡ ਕਰ ਦਿਓ ਹਨਾ। ਦੋ ਲਏ, ਇੱਕ ਆਹ ਆ, ਇੱਕ ਉਹ ਆ। ਤੇ ਇੱਥੇ ਸ਼ੀਸ਼ਿਆਂ 'ਤੇ ਲਾ ਦੇਣੇ ਆ, ਗੁੱਡੀਆਂ ਗੁੱਡੀਆਂ ਜਿਹੀਆਂ ਸਭ ਢੱਕ ਹੋ ਜਾਣੀਆਂ। ਤੇ ਆ ਬੰਦੇ ਆ ਦੇਖੋ, ਗੱਡੀਆਂ ਗੁੱਡੀਆਂ ਦਾ ਕੰਮ ਕਰਾਉਣਾ ਹੁੰਦਾ, ਇੱਧਰ ਕਰਾਇਆ ਕਰੋ। ਘੱਟ ਤਾਂ ਕਰਦਾ ਹੀ ਨਹੀਂ ਕਿਸੇ ਨਾਲ, ਕੋਈ ਲਿਹਾਜ਼ ਨਹੀਂ ਕਿਸੇ ਨਾਲ।
ਕੋਈ ਲਿਹਾਜ਼ ਨਹੀਂ।
ਕਿਸੇ ਤੋਂ 1000 2000 ਦਾ ਕੰਮ ਹੋਊਗਾ ਤੇ 200-400 ਵੱਧੇ ਲਊਗਾ, ਘੱਟ ਨਹੀਂ ਲਊਗਾ। ਬਰਾਬਰ ਦੇ ਆਹ ਦੋਨੇ ਪਾਸੇ ਲਾਉਣ ਲੱਗੇ ਆ। ਹਾਂ, ਆਹ ਇੱਦਾਂ।
ਇਹ ਉੱਚੀ ਆ, ਉਹ ਤਾਂ ਹੋ ਜੂਗੀ ਥੱਲੇ ਕਰ ਮਾੜੀ ਟੇਪ ਲਾ ਲਾ ਦੇ।
ਓਕੇ ਓਕੇ ਆ। ਆਪਣਾ ਟਾਈਮ ਹੋ ਗਿਆ ਆ, ਗੱਡੀ ਆਪਣੀ ਪਹਿਲੀ ਲੱਗਣ ਲੱਗੀ ਕਾਊਂਟਰ ਤੇ, ਤਿਆਰੀ 'ਚ ਹੀ ਆ ਹਨਾ। ਆਹ ਗੱਡੀ ਆਈ ਆ ਸੰਧੂ, ਪਹਿਲਾਂ ਇਹ ਜਾਣੀ ਆ, ਇਸ ਤੋਂ ਬਾਅਦ ਅਸੀਂ ਆਪਣੀ ਦੂਸਰੀ ਗੱਡੀ ਲੱਗਣੀ, ਉਸ ਤੋਂ ਬਾਅਦ ਆਪਣੀ ਗੱਡੀ ਲੱਗਣੀ। ਆਪਾਂ ਗੱਲ ਕਰਨੀ ਆ ਜਿਹੜੀ ਗੁਰਦਾਸਪੁਰ ਵਿੱਚ ਉਹ ਟਰੱਕ ਡਰਾਈਵਰ ਨੂੰ ਗੋਲੀ ਮਾਰ ਕੇ ਮਾਰਿਆ ਹਨਾ। ਸਰਕਾਰਾਂ ਦਾ ਕੰਮ ਆ ਸਰਕਾਰ ਚਲਾਉਣਾ, ਤੇ ਜਦੋਂ ਚੋਣ ਜਾਬਤਾ ਲੱਗਦਾ ਆ ਤੇ ਜਿਹੜਾ ਸਾਡਾ ਪ੍ਰਸ਼ਾਸਨ ਆ, ਉਹਨਾਂ ਦਾ ਕੰਮ ਹੁੰਦਾ ਸਟੇਟ ਨੂੰ ਚਲਾਉਣਾ ਤੇ ਜ਼ਿਲ੍ਹੇ ਨੂੰ ਚਲਾਉਣਾ।
ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਆੜਤੀਏ ਨੇ ਟਰੱਕ ਡਰਾਈਵਰ ਦੇ ਗੋਲੀ ਮਾਰ ਦਿੱਤੀ ਹੈ, ਜਿਸ ਕਰਕੇ ਟਰੱਕ ਡਰਾਈਵਰ ਦੀ ਜਾਨ ਚਲੀ ਗਈ ਹੈ। ਤਾਂ ਬੇਹੱਦ ਇਹ ਵੱਡਾ ਕਾਂਡ ਹੋਇਆ ਹੈ। FCI ਦਾ ਗੋਦਾਮ ਸੀ ਗੁਰਦਾਸਪੁਰ ਵਿਖੇ, ਜਿੱਥੇ ਟਰੱਕ ਕਣਕ ਲੈ ਕੇ ਪਹੁੰਚੇ ਸਨ, ਫਸਲਾਂ ਲੈ ਕੇ ਪਹੁੰਚੇ ਸਨ। ਉੱਥੇ ਆੜਤੀਆ ਵੀ ਆਪਣੇ ਕਾਫਲੇ ਦੇ ਨਾਲ, ਜਿਹੜੇ ਉਸ ਦੇ ਸਾਥੀ ਆੜਤੀਏ ਸੀ, ਉਹ ਵੀ ਆ ਰਹੇ ਸੀ। ਰਾਹ ਦੇ ਵਿੱਚ ਟਰੱਕ ਦੀ ਟੱਕਰ ਹੁੰਦੀ ਹੈ। ਟਰੱਕ ਟਕਰਾਉਣ ਤੋਂ ਬਾਅਦ ਆੜਤੀਆ ਇੰਨਾ ਅੱਗ ਬਬੂਲਾ ਹੋ ਜਾਂਦਾ ਏ ਕਿ ਉਹ ਆਪਣਾ ਪਰਸਨਲ ਰਿਵਾਲਵਰ ਕੱਢਦਾ ਏ ਅਤੇ ਟਰੱਕ ਡਰਾਈਵਰ ਦੇ ਗੋਲੀਆਂ ਮਾਰ ਦਿੰਦਾ ਏ, ਜਿਸ ਕਰਕੇ ਟਰੱਕ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਕਿ ਮ੍ਰਿਤਕ ਦੀ ਪਹਿਚਾਣ ਮੱਖਣ ਮਸੀਹ ਹੋਈ ਹੈ। ਮੱਖਣ ਟਰੱਕ ਡਰਾਈਵਰ ਸੀ। ਆੜਤੀਏ ਦਾ ਨਾਮ ਹਰਪਾਲ ਸਿੰਘ ਦੱਸਿਆ ਜਾ ਰਿਹਾ ਏ।
ਉਹ ਟਰੱਕ ਡਰਾਈਵਰ ਨੂੰ ਗੋਲੀ ਮਾਰ ਕੇ ਮਾਰਿਆ ਹਨਾ।
ਸਰਕਾਰਾਂ ਦਾ ਕੰਮ ਆ ਸਰਕਾਰ ਚਲਾਉਣਾ, ਤੇ ਜਦੋਂ ਚੋਣ ਜਾਬਤਾ ਲੱਗਦਾ ਆ ਤੇ ਜਿਹੜਾ ਸਾਡਾ ਪ੍ਰਸ਼ਾਸਨ ਆ ਉਹਨਾਂ ਦਾ ਕੰਮ ਹੁੰਦਾ ਸਟੇਟ ਨੂੰ ਚਲਾਉਣਾ ਤੇ ਜ਼ਿਲ੍ਹੇ ਨੂੰ ਚਲਾਉਣਾ। ਗੁਰਦਾਸਪੁਰ ਦੇ ਜ਼ਿਲ੍ਹਾ ਅਫਸਰ ਨੂੰ ਮੈਂ ਪੁੱਛਣਾ ਚਾਹੁੰਦਾ, ਜੇ ਉਹ ਬੰਦਾ ਜਿਹੜਾ ਆੜ੍ਹਤੀਆ ਸੀਗਾ ਸਾਜਨ, ਉਹਦੇ ਕੋਲ ਉਹ ਅਸਲਾ ਕਿੱਥੋਂ ਆਇਆ? ਜੇ ਉਹਦੇ ਕੋਲ ਅਸਲਾ ਸੀ, ਉਹ ਸਾਲਾ ਜਾਣੀ ਕਿ ਬੰਦੇ ਨੂੰ ਤੁਸੀਂ ਬੰਦਾ ਹੀ ਨਹੀਂ ਸਮਝਦੇ। ਡਰਾਈਵਰ ਆ, ਜੇ ਤੇਰੀ ਗੱਡੀ ਵਿੱਚ ਲੱਗ ਗਈ ਆ, ਤੂੰ ਪ੍ਰਸ਼ਾਸਨ ਨੂੰ ਸੱਦ, ਮੌਕੇ 'ਤੇ ਪ੍ਰਸ਼ਾਸਨ ਆਵੇ। ਜੇ driver ਦੀ ਗਲਤੀ, ਡਰਾਈਵਰ 'ਤੇ ਕਾਰਵਾਈ ਹੋਵੇ, ਜੇ ਤੇਰੀ ਗਲਤੀ ਤੇਰੇ 'ਤੇ ਹੋਵੇ। ਅੱਵਲ ਤਾਂ ਕਾਨੂੰਨ ਹੀ ਸਾਡੇ ਹਿੰਦੁਸਤਾਨ ਦਾ ਗੰਦਾ ਆ ਇਹ ਵਾਲਾ, ਜਿੱਥੇ ਵੱਡੀ ਗੱਡੀ ਦੀ ਗਲਤੀ ਕੱਢ ਦਿੱਤੀ ਜਾਂਦੀ ਹੈ। ਚਲੋ ਉਹ ਵੀ ਗੱਲ ਹੋ ਗਈ, ਜੇ ਗਲਤੀ ਕੱਢ ਵੀ ਦਿੱਤੀ ਆ, ਉਹਦਾ ਆਪਣਾ ਮੁਆਵਜ਼ਾ ਲੈ ਲਾ, ਹੈ ਨਾ, ਤੂੰ ਪ੍ਰਸ਼ਾਸਨ ਨੂੰ ਸੱਦ ਕੇ। ਤੂੰ ਗੋਲੀ ਚਲਾ ਕੇ ਬੰਦਾ ਮਾਰੂੰਗਾ? ਤੁਹਾਨੂੰ ਇੰਨਾ ਹੱਕ ਕਿਸ ਬੰਦੇ ਨੇ ਦੇ ਦਿੱਤਾ ਕਿ ਤੁਸੀਂ ਇੱਕ ਗੋਲੀ ਚਲਾ ਕੇ ਕਿਸੇ ਦੀ ਜਾਨ ਲੈ ਸਕੋ? ਤੁਸੀਂ ਰੱਬ ਹੋ ਗਏ? ਆੜ੍ਹਤੀਆ, ਜੇ ਤੇਰੇ ਕੋਲ ਚਾਰ ਪੈਸੇ ਆ, ਕਿਸੇ ਮਾਤੜ ਬੰਦੇ ਦੀ ਤੂੰ ਜਾਨ ਲੈ ਲਊਂਗਾ? ਹੈਂ? ਡਰਾਈਵਰ ਵੀ ਬੰਦਾ ਮੇਰੇ ਭਰਾ। ਉਹ FCI ਗੋਦਾਮ ਗੁਰਦਾਸਪੁਰ, ਜਿਹੜਾ ਫੂਡ ਕਾਰਪੋਰੇਸ਼ਨ ਆਫ ਇੰਡੀਆ ਆ, ਉਹਦੀ ਵੀ ਜ਼ਿੰਮੇਵਾਰੀ ਬਣਦੀ ਆ। ਜੇ ਦਾਣੇ ਲੈ ਕੇ ਤੁਹਾਡੇ ਟਰੱਕ ਆਇਆ ਆ ਤਾਂ ਤੁਹਾਡੀ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਹੈਗੀ ਆ ਉਹਦੀ ਪ੍ਰੋਟੈਕਸ਼ਨ ਕਰਨਾ। ਜੇ ਤੁਹਾਡੀ ਉੱਥੇ ਆੜ੍ਹਤੀਏ ਨਾਲ ਲੜਾਈ ਹੋ ਗਈ ਆ, ਤੁਸੀਂ ਮੌਕਾ ਸੁਲਝਾ ਸਕਦੇ ਸੀ, ਪਰ ਨਹੀਂ ਕਿਸੇ ਨੇ ਸੁਲਝਾਇਆ। ਉਹ ਡਰਾਈਵਰ ਵਿਚਾਰੇ ਨੂੰ ਕਿ ਉਹਦਾ ਟੱਬਰ ਹੋਊਗਾ, ਉਹਦਾ ਪਰਿਵਾਰ ਹੋਊਗਾ, ਕਿੱਥੇ ਜਾਊਗਾ ਉਹਦਾ ਪਰਿਵਾਰ? ਬਾਕੀ ਦੁਨੀਆ ਦੇ ਹਰ ਇੱਕ ਜਗ੍ਹਾ 'ਤੇ ਕਿ ਹਾਦਸੇ ਹੁੰਦੇ ਆ, ਸਰਕਾਰ ਮੁਆਵਜ਼ਾ ਦਿੰਦੀ ਆ, ਉਹਦੇ ਟੱਬਰ ਨੂੰ ਨੌਕਰੀਆਂ ਦਿੰਦੀ ਆ, ਸਾਰੇ ਕੁਛ ਹੁੰਦਾ ਹੈ ਨਾ। ਕੀ ਟਰੱਕ ਡਰਾਈਵਰ ਦਾ ਇਨਸਾਨ ਨਹੀਂ? ਉਹਦਾ ਟੱਬਰ ਨਹੀਂ? ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਦੋਗੇ, ਉਹਨੂੰ ਮੁਆਵਜ਼ਾ ਨਹੀਂ ਮਿਲਣਾ ਚਾਹੀਦਾ ਟੱਬਰ ਨੂੰ ਉਹਨੂੰ, ਜਾਂ ਉਹਦੇ ਟੱਬਰ ਦੇ ਕਿਸੇ ਬੰਦੇ ਨੂੰ ਜਾਂ ਉਹਦੀ ਪਰਿਵਾਰ ਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ? ਦੋਗਲਾ ਇਹ ਸਰਕਾਰ ਸਾਡੇ ਨਾਲ, ਯਾਨੀ ਕਿ ਦੋਗਲਾ, ਇੱਕ ਕਿੱਦਾਂ ਕਹਿ ਦਈਏ, ਦੋਗਲਾ ਰਵੱਈਆ ਹੁੰਦਾ ਟਰੱਕਾਂ ਵਾਲਿਆਂ ਨਾਲ, ਬੱਸਾਂ ਵਾਲਿਆਂ ਨਾਲ ਕਰਦੀ ਹੈ, ਪ੍ਰਾਈਵੇਟ ਬੱਸਾਂ ਵਾਲਿਆਂ ਨਾਲ, ਹੈ ਨਾ। ਜੇ ਤਾਂ ਤਕੜੇ ਟਰਾਂਸਪੋਰਟਰ, ਕਿਸੇ ਕਿਸੇ ਲੀਡਰ ਦੀ ਟਰਾਂਸਪੋਰਟ ਆ, ਉੱਥੇ ਤਾਂ ਸਰਕਾਰ ਕੀ ਪ੍ਰਸ਼ਾਸਨ ਸਾਰਾ ਜਾਂਦਾ ਆ, ਉਹਦੀ ਸਪੋਰਟ ਕਰਦਾ ਆ। ਜਿੱਥੇ ਸਿੰਗਲ ਆਪਰੇਟਰ ਹੁੰਦਾ ਆ, ਚਾਹੇ ਉਹ ਟਰੱਕ ਵਾਲਾ ਹੀ ਆ, ਚਾਹੇ ਉਹ ਬੱਸ ਵਾਲਾ ਹੀ ਆ, ਉਹਦੇ ਨਾਲ ਧੱਕਾ ਹੁੰਦਾ ਆਇਆ ਆ ਅਤੇ ਧੱਕਾ ਹੁੰਦਾ ਰਹਿਣਾ ਆ, ਹੈ ਨਾ। ਮੱਖਣ ਮਸੀਹ ਨਾਂ ਦਾ ਬੰਦਾ ਜਿਹੜਾ ਵਿਚਾਰਾ ਆਪਣੀ ਜਾਨ ਤੋਂ ਗਿਆ, ਉਹਦਾ ਟੱਬਰ ਕੀ ਕਹਿੰਦਾ ਹੋਊਗਾ, ਹੈ ਨਾ। ਭਗਵੰਤ ਮਾਨ ਸਾਹਿਬ, ਥੋੜ੍ਹਾ ਜਿਹਾ ਸੋਚ ਕੇ ਦੇਖੋ ਕਿ ਉਸ ਬੰਦੇ ਤੋਂ ਪਹਿਲਾਂ ਤਾਂ ਅਸਲਾ ਕਿੱਥੋਂ ਆਇਆ? ਜੇ ਅਸਲਾ ਉਹਦੇ ਕੋਲ ਹੈਗਾ, ਕਿਤੇ ਨਾ ਕਿਤੇ ਜ਼ਿਲ੍ਹਾ ਅਫਸਰ ਵੀ ਜ਼ਿੰਮੇਵਾਰ ਬੈਠਾ ਆ ਕਿ ਹਾਂ ਵੀ ਉਹਦੀ ਜ਼ਿੰਮੇਵਾਰੀ ਬਣਦੀ ਸੀਗੀ ਉਹ ਟਰੱਕ ਡਰਾਈਵਰ ਦੀ ਜਾਨ ਬਚਾਉਣ ਦੀ, ਠੀਕ ਹੈ ਜੀ। ਹੁਣ ਟਰੱਕ ਡਰਾਈਵਰ ਦੀ ਜਾਨ ਗਈ ਆ, ਇਹ 'ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ ਕਿ ਉਸ ਬੰਦੇ ਕੋਲ ਚੋਣ ਜਾਬਤੇ ਦੇ ਵਿੱਚ ਅਸਲਾ ਕਿਉਂ ਆ, ਕਿਹਦੀ ਸ਼ਹਿ ਨਾਲ ਉਹ ਆਪ ਜੇਬ 'ਚ ਅਸਲਾ ਪਾਈ ਫਿਰਦਾ ਸੀ ਅਤੇ ਕਿਹਦੀ ਸ਼ਹਿ ਨਾਲ ਉਹਨੇ ਅਸਲਾ ਚਲਾਇਆ। ਇਹ ਪੂਰੀ ਕਾਰਵਾਈ ਹੋਣੀ ਚਾਹੀਦੀ ਆ। ਜਿਸ ਬੰਦੇ ਦੀ ਸ਼ਹਿ ਸੀ ਉਸ ਬੰਦੇ ਨੂੰ ਪਹਿਲਾਂ ਅੰਦਰ ਕਰਨਾ ਚਾਹੀਦਾ ਅਤੇ ਬਾਕੀ ਟਰੱਕ ਵਾਲੇ ਦੇ ਪਰਿਵਾਰ ਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਮੁਆਵਜ਼ਾ ਮਿਲਣਾ ਚਾਹੀਦਾ ਆ, ਜਾਂ ਉਹਦੇ ਪਰਿਵਾਰ ਦੇ ਕਿਸੇ ਬੱਚੇ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ, ਕਿਉਂਕਿ ਉਹਦਾ ਸਾਰਾ ਕੁਛ ਉੱਜੜ ਗਿਆ ਹੈ ਨਾ ਉਹਦੇ ਪਰਿਵਾਰ ਦਾ। ਤੋ ਚਲੋ ਬਾਕੀ ਅੱਜ ਦਾ ਬਲੌਗ ਬਣਾਉਂਦੇ ਆ। ਇੱਦਾਂ ਦੀਆਂ ਖਬਰਾਂ ਰੋਜ਼ ਹੀ ਕਿਤੇ ਨਾ ਕਿਤੇ ਸੁਣਨ ਨੂੰ ਮਿਲਦੀਆਂ, ਕਿਤੇ ਨਾ ਕਿਤੇ ਫੇਸਬੁੱਕ 'ਤੇ ਤੁਹਾਨੂੰ ਕੋਈ ਨਾ ਕੋਈ ਖਬਰ ਇੱਦਾਂ ਦੀ ਮਿਲ ਜਾਊਗੀ। ਅਤੇ ਚਲੋ ਬਾਕੀ ਅੱਜ ਕਰਦੇ, ਗੱਡੀ ਸਾਡੀ ਹੋ ਗਈ ਆ ਧੱਕਾ ਸਟਾਰਟ, ਧੱਕਾ ਲਾਉਣ ਲੱਗੇ ਆ।
ਸਾਡੇ ਮਗਰ ਪਿਪਸ ਵੀ ਖੜੀ ਆ, ਇੱਥੇ ਕੀ ਕਰ
ਆ ਬੰਦੇ ਆਏ ਧੱਕਾ ਲਾਉਣ। ਸਟਾਰਟ ਹੋ ਗਈ। ਬਾਕੀ ਯਾਰ ਆਹ ਸਾਜਨ ਨਾਂ ਦੇ ਬੰਦੇ ਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ, ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਉਸ ਡਰਾਈਵਰ ਦੇ ਪਰਿਵਾਰ ਦੇ ਨਾਲ ਸਾਰੇ ਆਪਰੇਟਰਾਂ ਨੂੰ, ਸਾਰੀਆਂ ਯੂਨੀਅਨਾਂ ਨੂੰ, ਸਾਰਿਆਂ ਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਚੰਗਾ ਜੀ। ਲਓ ਵੀ ਮਿੱਤਰੋ, ਆਪਾਂ ਤੁਰ ਪਏ ਹਾਂ ਹੁਣ ਨਕੋਦਰ ਨੂੰ। ਫਿਰ ਸਵਾਰੀਆਂ ਹੈਗੀਆਂ ਪੰਜ ਸੱਤ ਕੁ, ਮਨ ਡਾਵਾਡੋਲ ਹੁੰਦਾ ਕਿ ਡੀਜ਼ਲ ਦਾ ਖਰਚਾ ਪੂਰਾ ਹੋ ਜਾਊਗਾ ਕਿ ਅੱਜ ਰਹਿਣ ਦਈਏ, ਕਿਉਂਕਿ ਵੋਟਾਂ ਕਰਕੇ ਵੀ ਥੋੜ੍ਹਾ ਜਿਹਾ ਸਵਾਰੀ ਦਾ ਫਰਕ ਪਿਆ ਆ ਅਤੇ ਉੱਦਾਂ ਗਰਮੀ ਵੀ ਬਹੁਤ ਆ। ਚਲੋ ਦੇਖਦੇ ਹਾਂ, ਜੇ ਤਾਂ ਗੇੜਾ ਬਣਦਾ ਹੋਇਆ ਫਿਰ ਆਪਾਂ ਜਾਣਾ ਆ, ਨਹੀਂ ਤਾਂ ਨਹੀਂ ਜਾਣਾ। ਹਾਂਜੀ ਮਿੱਤਰੋ, ਤੁਸੀਂ ਸੋਚਦੇ ਹੋਵੋਗੇ ਆਪਾਂ ਇਹ ਬੱਸ ਲੈ ਕੇ ਜਾਂਦੇ ਜਾਂਦੇ ਨਕੋਦਰ ਨੂੰ ਸਕੂਟਰੀ 'ਤੇ ਕਿੱਦਾਂ ਹੋ ਗਏ, ਪਰ ਗੱਲ ਇੱਦਾਂ ਆ ਕਿ ਸਵਾਰੀ ਹੈ ਨਹੀਂ ਸੀ, ਬੱਸ ਆਪਾਂ ਮੋੜ ਲਿਆਂਦੀ, ਖੜ੍ਹੀ ਕਰਤੀ। ਵੀਡੀਓ ਬਣਾਉਣ ਦਾ ਯਾਰ ਚੇਤਾ ਭੁੱਲ ਜਾਂਦਾ, ਤਾਂ ਕਰਕੇ ਬਣਾ ਨਹੀਂ ਹੋਈ। ਅਤੇ ਹੁਣ ਮੈਂ ਘਰ ਨੂੰ ਚੱਲਾ ਆ। ਕੰਡਕਟਰ ਮੇਰੇ ਨੂੰ ਸਕੂਟਰੀ ਚਾਹੀਦੀ ਸੀ ਅਤੇ ਭਾਜੀ ਮੋੜ ਲਿਆਊਗਾ ਸਕੂਟਰੀ ਮੈਨੂੰ ਛੱਡ ਕੇ। ਅਤੇ ਚਲੋ ਹਾਂਜੀ ਮਿੱਤਰੋ, ਆਪਣਾ ਅੱਜ ਦਾ ਬਲੌਗ ਹੋ ਗਿਆ ਇੱਥੇ ਖਤਮ। ਅੱਜ ਘਰ ਪ੍ਰਾਹੁਣੇ ਆਏ ਆ, ਦੇਖ ਕੇ ਹੱਸਦੇ ਆ।
ਸੱਚੀ ਪਾਉਂਦਾ ਵਾ?
ਨਹੀਂ ਨਹੀਂ, ਉਹ ਵੀਡੀਓ ਨਹੀਂ, ਉਹਦੇ ਬਲੌਗ ਦੀ ਬਣਾਉਣਾ ਮੈਂ। ਅੱਜ ਆਪਣਾ ਬਲੌਗ ਬਣਾਇਆ ਮੈਂ ਛੋਟਾ ਜਿਹਾ, ਤੇ ਉਹ ਅੱਜ ਖਤਮ ਹੋਣ ਲੱਗਾ ਤੇ ਬਾਈ ਨੇ ਬਣਾਉਣਾ ਕਿਉਂ।
ਪਤਾ ਆ, ਉਹ ਵੀ
ਹਾਂਜੀ ਮਿੱਤਰੋ, ਅੱਜ ਦਾ ਆਪਣਾ ਬਲੌਗ ਹੋ ਗਿਆ ਖਤਮ। ਘਰ ਪਹੁੰਚ ਗਏ ਆ ਤੇ ਹੈ ਨਹੀਂ ਸੀ ਕੋਈ ਘਰ, ਮੰਮੀ ਹੁਣੀ ਹੁਣ ਆਇਆ, ਗੁਰਦੁਆਰਾ ਸਾਹਿਬ ਗਏ ਸੀਗੇ। ਤੇ ਚਲੋ ਅੱਜ ਦਾ ਬਲੌਗ ਇੱਥੇ ਹੀ ਖਤਮ। ਚੰਗਾ ਜੀ, ਸਤਿ ਸ੍ਰੀ ਅਕਾਲ।